ਲਾਈਵ ਨਾ ਦਸ ਮਿੰਟ ਹੀ ਆਵਾ ਕੋਈ ਆਪ ਉੱਪਰ ਦਸ ਮਿੰਟ ਤੇ ਅਗਲੇ ਤਾਂ ਚਲੇ ਤਾਂ ਗਏ ਨੇ ਸੋ ਮੇਰਾ ਨਾਮ ਰਾਜਨ ਕੁਮਾਰ ਹੋ ਜੀ ਐਡਰੈਸ ਮੇਰਾ 332 ਮਕਾਨ ਨੰਬਰ ਗਲੀ ਨੰਬਰ 11 ਗੁਰੂ ਰਾਮਦਾਸ ਐਵੇਨਿਊ ਮਜੀਠਾ ਰੋਡ ਗ੍ਰੀਨਫੀਲਡ ਅੰਮ੍ਰਿਤਸਰ ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਕਰਦੇ ਹੋ ਭਾਜੀ ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਦਾ ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵਜੀ ਆ ਤੇ ਮੈਂ ਗੇਟ ਖੋਲ੍ਹਿਆ ਜਾ ਕੇ ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕੀ ਤੁਹਾਡਾ ਵਾਈਫਾਈ ਜੀਓ ਦਾ ਵਾ ਮੈਂ ਕਿਹਾ ਹਾਂਜੀ ਭਾਜੀ ਕਹਿੰਦੇ ਜੀ ਅਪਡੇਟ ਕਰਨਾ ਹੈ ਮੈਂ ਕਿਹਾ ਆ ਜੋ ਅੰਦਰ ਆਏ ਨੇ ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ ਸੌਰੀ ਆਈਡਿਟੀ ਕਾਰਡ ਦਿਖਾਓ ਜੀ ਉਹਦਾ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਆਈਡਿਟੀ ਕਾਰਡ ਦੇਣੇ ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਆਵਾ ਜਿੱਦਾਂ ਇਹ ਪਾਣੀ ਲੈ ਕੇ ਆਇਆ ਉਹਨਾਂ ਨੇ ਪਿਸਤਲ ਕੱਢ ਕੇ ਮੇਰੀ ਵਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ ਬੜੇ ਤਰਲੇ ਮਾਰੇ ਉਹਨਾਂ ਦੇ ਬਟ ਉਹ ਨਹੀਂ ਮੰਨੇ ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ ਕਿਸ ਤਰ੍ਹਾਂ ਸੀ ਮਤਲਬ ਕੀ ਉਹਨਾਂ ਦੀ ਬੇਸ਼ੁਮਾਰ ਮੂੰਹ ਟੱਕੇ ਸੀ ਕਿਸ ਤਰ੍ਹਾਂ ਮਤਲਬ ਮੁੰਨੇ ਹੀ ਸਰਦਾਰ ਹੀ ਕੋਣ ਟੋਪੀਆਂ ਪਾਈਆਂ ਸੀ ਭਾਜੀ ਐਨਕਲ ਲਗਾਈਆਂ ਸੀ ਗਿਆ ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਕਿਸ ਤਰ੍ਹਾਂ ਇੱਕੋ ਹੀ ਉਹਨਾਂ ਕੋਲ ਹਾਂਜੀ ਇੱਕੋ ਹੀ ਸੀਗੀ ਭਾਜੀ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਕੀ ਲੱਗੇ ਨੁਕਸਾਨ ਭਾਜੀ ਮੇਰਾ 10000 ਰੁਪਏ ਕੈਸ਼ ਸੀਗਾ ਇੱਕ ਮੋਬਾਈਲ ਸੀ Samsung Note ਤੇ ਇੱਕ 골ਡ ਸੀਗਾ ਮੇਰੇ ਕੋਲ ਜਿਹੜੀ ਸਾਡੀ ਕਹਿੰਦੇ ਜੱਦੀ ਪੁਸ਼ਤੀ ਜਮਾ ਪੂੰਜੀ ਸੀਗੀ ਉਹ ਸਾਰੇ ਲੈ ਗਏ ਕੈਸ਼ ਵੀ ਕਰਾ ਗਏ 10000 ਰੁਪਏ ਕੈਸ਼ ਸੀ ਜਾਂ 골ਡ ਹੈਗਾ ਸੀ 250 ਗ੍ਰ ਪੁਲਿਸ ਨੂੰ ਕੰਪਲੇਨਟ ਕਰਤੀ ਹੈ। ਹਾਂਜੀ ਸਰ ਪੁਲਿਸ ਨੂੰ ਕੰਪਲੇਨਟ ਕਰਤੀ ਹੈ ਜੀ ਡਿਪਟੀ ਸਾਹਿਬ ਆਪ ਆਏ ਸੀ ਐਸਐਚਓ ਸਾਹਿਬ ਆਪ ਆਏ ਸੀਗੇ ਆ ਕੇ ਸਾਰਾ ਮੌਕੇ ਦਾ ਮੌਜਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ। ਤੇ ਫੋਰੈਂਸਿਕ ਟੀਮ ਵੀ ਆਈ ਸੀ ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ। ਨੇ ਪਾਣੀ ਲੋ ਅਮ ਬੈਗ ਤੋਂ ਆਈਡ ਆਰ ਕੱਢਣਾ। ਬ੍ਰਦਰ ਇਧਰ ਉਹ ਸੋਇਟਿੰਗ ਗਿਆ ਵੀ ਪ੍ਰਾਪ ਲੈ ਕੇ ਬਾਹਰ ਆਏ ਨੇ। ਕੰਮ ਆ ਰਿਹਾ। ਜੀ ਸਰ ਬੈਠ ਜਾ ਸਕਦੇ ਆ ਤੁਸੀਂ। ਆਇਓ ਨਾ ਡਾਕੂਮੈਂਟ ਹੀ ਆ। ਉਹ ਜੋ ਫਾਰਮ ਕੋਈ ਆਪ ਇਸ ਡਾਕੂਮੈਂਟ ਤੇ ਅਗਲੇ ਤਸਲੀਕ ਆ ਗਏ ਨੇ। ਸੋ ਮੇਰਾ ਨਾਮ ਰਾਜਨ ਕੁਮਾਰ ਹਾਂ ਜੀ। ਐਡਰੈਸ ਮੇਰਾ 332 ਮਕਾਨ ਨੰਬਰ ਗਲੀ ਨੰਬਰ 11 ਗੁਰੂ ਰਾਮਦਾਸ ਐਵੇਨਿਊ ਮਜੀਠਾ ਰੋਡ ਗ੍ਰੀਨਫੀਲਡ ਅੰਮ੍ਰਿਤਸਰ। ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਕਰਦੇ ਸੀ। ਭਾਜੀ ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ। ਤਾਂ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵਜੀ ਆ ਤੇ ਮੈਂ ਗੇਟ ਖੋਲ੍ਹਿਆ ਜਾ ਕੇ ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕੀ ਤੁਹਾਡਾ ਵਾਈਫਾਈ ਜੀਓ ਦਾ ਵਾ ਮੈਂ ਕਿਹਾ ਹਾਂਜੀ ਭਾਜੀ ਕਹਿੰਦੇ ਜੀ ਅਪਡੇਟ ਕਰਨਾ ਮੈਂ ਕਿਹਾ ਆਜੋ ਅੰਦਰ ਆਏ ਨੇ ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ ਸੌਰੀ ਆਈਡਿਟੀ ਕਾਰਡ ਦਿਖਾਓ ਜੀ ਉਹਦਾ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਆਈਡਿਟੀ ਕਾਰਡ ਦੇਣੇ ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾ ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ ਉਹਨਾਂ ਨੇ ਪਿਸਤਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ ਬੜੇ ਤਰਲੇ ਮਾਰੇ ਉਹਨਾਂ ਦੇ ਬਟ ਉਹ ਨਹੀਂ ਮੰਨੇ ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ ਕਿਸ ਤਰ੍ਹਾਂ ਸੀ ਮਤਲਬ ਕੀ ਉਹਨਾਂ ਦੀ ਬੇਸ਼ੁਮਾਰ ਮੂੰਹ ਟੱਕੇ ਸੀ ਕਿਸ ਤਰ੍ਹਾਂ ਮਤਲਬ ਮੁੰਨੇ ਹੀ ਸਰਦਾਰ ਹੀ ਕੋਣ ਟੋਪੀਆਂ ਪਾਈਆਂ ਸੀ ਭਾਜੀ ਐਨਕਲ ਲਗਾਈਆਂ ਸੀ ਗਿਆ ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਕਿਸ ਤਰ੍ਹਾਂ ਇੱਕੋ ਹੀ ਉਹਨਾਂ ਕੋਲ ਹਾਂਜੀ ਇੱਕੋ ਹੀ ਸੀਗੀ ਭਾਜੀ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਕੀ ਲੱਗੇ ਨੁਕਸਾਨ ਭਾਜੀ ਮੇਰਾ 10000 ਰੁਪਏ ਕੈਸ਼ ਸੀਗਾ ਇੱਕ ਮੋਬਾਈਲ ਸੀ Samsung Note ਤੇ ਇੱਕ 골ਡ ਸੀਗਾ ਮੇਰੇ ਕੋਲ ਜਿਹੜੀ ਸਾਡੀ ਕਹਿੰਦੇ ਜੱਦੀ ਪੁਸ਼ਤੀ ਜਮਾ ਪੂੰਜੀ ਸੀਗੀ ਉਹ ਸਾਰੇ ਲੈ ਗਏ ਕੈਸ਼ ਵੀ ਹੈਗਾ ਸੀ 10000 ਰੁਪਏ ਕੈਸ਼ ਸੀਗਾ 골ਡ ਹੈਗਾ ਸੀ 250 ਗ੍ਰਾਮ ਪੁਲਿਸ ਨੂੰ ਕੰਪਲੇਟ ਕਰਤੀ ਹੈ ਹਾਂਜੀ ਸਰ ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ ਡਿਪਟੀ ਸਾਹਿਬ ਆਪ ਆਏ ਸੀ ਐਸਐਚਓ ਸਾਹਿਬ ਆਪ ਆਏ ਸੀਗੇ ਆ ਕੇ ਸਾਰਾ ਮੌਕੇ ਦਾ ਮੌਜਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ ਤੇ ਫੋਰੈਂਸਿਕ ਟੀਮ ਵੀ ਆਈ ਸੀ ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ